ਆਪਾਂ ਮਾਝੇ ਤੋਂ ਜਥਾ ਤੋਰਿਆ ਹੈਗਾ, ਦੁਆਬੇ ਵਾਲਾ ਜਥਾ ਵੀ ਰਾਹ ਚੋਂ ਮਿਲ ਰਿਹਾ ਹੈਗਾ ਸਾਨੂੰ। ਲਗਾਤਾਰ ਹੋਰ ਜਥੇਬੰਦੀਆਂ ਵੀ ਆਪਣੇ ਮੋਰਚਿਆਂ ਤੋਂ ਵੱਧ ਤੋਂ ਵੱਧ ਟਰੈਕਟਰ ਟਰਾਲੀਆਂ ਲੈ ਕੇ ਜਾਣ ਦਾ ਯਤਨਸ਼ੀਲ ਨੇ। ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਸਮਾਜ ਦੀ ਲੜਾਈ ਲੜ ਰਿਹਾ। ਮੈਂ ਖਾਸ ਕਰਕੇ ਕਾਰਪੋਰੇਟ ਦੀ ਗੱਲ ਕਰ ਰਿਹਾ, ਜਿਹੜੇ ਕਾਰਪੋਰੇਟ ਦੇ ਵੱਡੇ ਸ਼ਾਪਿੰਗ ਮਾਲਸ ਨੇ, ਉਹਨਾਂ ਨੇ ਟੋਟਲ ਭਾਰਤ ਦੀ ਛੋਟੀ ਦੁਕਾਨਦਾਰੀ, ਲਘੂ ਉਦਯੋਗ ਨੂੰ ਖਾਣਾ ਹੈਗਾ। ਜਿਹੜੀ ਆਨਲਾਈਨ ਸਮਾਨ ਵੇਚਦੀ ਆ, ਤੇਈ ਰੁਪਏ ਸਾਥੋਂ ਲੈ ਕੇ ਪੰਤਾਲੀ ਰੁਪਏ ਜਿਹੜਾ ਵਾ ਜ਼ੈਪਟੋ ਦਾ ਤੇ ਬਲਿੰਕਟਨ ਦਾ ਤੁਸੀਂ ਆਨਲਾਈਨ ਆਟਾ ਬੁੱਕ ਕਰਾ ਲਓ। ਅੱਜ ਵੇਖਿਆ ਤੇਈ ਰੁਪਏ ਦੋ ਫੁੱਟ ਗੰਨਾ ਵੀ ਦੇ ਰਹੇ ਆ। ਉਹਨੇ ਮੈਨੂੰ ਕੋਈ ਭਰਾ ਵਿਖਾ ਕੇ ਗਿਆ ਵੀ ਆ ਤੇਈ ਰੁਪਈਆ ਗੰਨੇ ਦਾ ਰੇਟ ਆ ਤੇ ਗੰਨਾ ਦੋ ਢਾਈ ਫੁੱਟ ਹੋਣਾ, ਸਾਨੂੰ ਬਈ ਗੰਨੇ ਦੇ ਪੈਸੇ ਨਹੀਂ ਦਿੰਦੇ। ਉਹ ਜਿਹੜਾ ਕਹਿੰਦੇ ਸੀ ਨਾ ਵੀ ਖੇਤੀ ਨੂੰ ਬਾਜ਼ਾਰ ਨਾਲ ਜੋੜਨਾ, ਐ ਜੋੜਨਾ ਵਾ ਵੀ ਸਾਥੋਂ ਲੈਣੀ ਚੀਜ਼ ਮੁਫਤ ਤੇ ਬਾਜ਼ਾਰ ਦੇ ਵਿੱਚ ਖਪਤਕਾਰ ਨੂੰ ਦਸ ਗੁਣਾ, ਪੰਜਾਹ ਗੁਣਾ, ਸੌ ਗੁਣਾ ਮਹਿੰਗੀ ਦੇਣੀ ਆ।
ਪੰਧੇਰ ਸਾਹਿਬ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ, ਕਿਸ ਸੰਬੰਧ ਦੇ ਵਿੱਚ ਕਰ ਰਹੇ?
ਹਾਂ ਦੇਖੋ, ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਸੀਗਾ ਸਾਡਾ ਵੀ ਆਉਣ ਵਾਲੇ ਦਿਨਾਂ 'ਚ ਅੰਦੋਲਨ ਨੂੰ ਹੋਰ ਤੇਜ਼ ਕਰਾਂਗੇ, ਅੰਦੋਲਨ ਨੂੰ ਵੱਡਾ ਕਰਾਂਗੇ। ਉਸੇ ਲੜੀ ਤਹਿਤ ਪਹਿਲੋਂ ਵੀ ਆਪਣੀ ਕ੍ਰਾਂਤੀਕਾਰੀ ਯੂਨੀਅਨ ਦਾ ਵੱਡਾ ਜਥਾ ਉੱਥੇ ਪਹੁੰਚਿਆ। ਆਪਾਂ ਮਾਝੇ ਤੋਂ ਜਥਾ ਤੋਰਿਆ ਹੈਗਾ, ਦੁਆਬੇ ਵਾਲਾ ਜਥਾ ਵੀ ਰਾਹ ਚੋਂ ਮਿਲ ਰਿਹਾ ਹੈਗਾ ਸਾਨੂੰ। ਲਗਾਤਾਰ ਹੋਰ ਜਥੇਬੰਦੀਆਂ ਵੀ ਆਪਣੇ ਮੋਰਚਿਆਂ ਤੋਂ ਵੱਧ ਤੋਂ ਵੱਧ ਟਰੈਕਟਰ ਟਰਾਲੀਆਂ ਲੈ ਕੇ ਜਾਣ ਦਾ ਯਤਨਸ਼ੀਲ ਨੇ। ਤੋ ਇਸ ਕਰਕੇ ਅੱਜ ਇੱਕ ਵੱਡਾ ਜਥਾ ਜਿਹੜਾ ਵਾ, ਮੈਂ ਦਾਅਵਾ ਕਰਾਂ ਵੀ ਕਿੰਨੇ ਆ, ਇਹ ਇਹ ਬਾਅਦ ਦੀ ਗੱਲ ਹੈਗੀ ਆ, ਪਰ ਤੁਸੀਂ ਖੁਦ ਵੇਖਿਆ ਕਿੰਨਾ ਜ਼ਿਆਦਾ ਟਰੈਕਟਰ ਟਰਾਲੀਆਂ ਜਿਹੜੀਆਂ ਵਾ, ਜਿਹੜੀਆਂ ਅੱਜ ਸ਼ੰਭੂ ਮੋਰਚੇ ਨੂੰ ਰਵਾਨਾ ਹੋ ਰਹੀਆਂ ਵਾ। ਦੂਸਰਾ, ਇਹ ਅੰਦੋਲਨ ਕੱਲਾ ਕਿਸਾਨਾਂ ਦਾ ਨਹੀਂ ਮੰਨਿਆ ਜਾਣਾ ਚਾਹੀਦਾ। ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਸਮਾਜ ਦੀ ਲੜਾਈ ਲੜ ਰਿਹਾ। ਮੈਂ ਖਾਸ ਕਰਕੇ ਕਾਰਪੋਰੇਟ ਦੀ ਗੱਲ ਕਰ ਰਿਹਾ, ਜਿਹੜੇ ਕਾਰਪੋਰੇਟ ਦੇ ਵੱਡੇ ਸ਼ਾਪਿੰਗ ਮਾਲਸ ਨੇ, ਉਹਨਾਂ ਨੇ ਟੋਟਲ ਭਾਰਤ ਦੀ ਛੋਟੀ ਦੁਕਾਨਦਾਰੀ, ਲਘੂ ਉਦਯੋਗ ਨੂੰ ਖਾਣਾ ਹੈਗਾ। ਦੇਖੋ, ਅੱਜ ਵੀ ਪਹਿਲੋਂ ਮੈਂ ਜ਼ੈਪਟੋ ਬਾਰੇ ਤੇ ਬਲਿੰਕਟਨ ਬਾਰੇ ਬੋਲਿਆ ਸੀ। ਬਲਿੰਕਟਨ ਜਿਹੜੀ ਆਨਲਾਈਨ ਸਮਾਨ ਵੇਚਦੀ ਆ, ਤੇਈ ਰੁਪਏ ਸਾਥੋਂ ਲੈ ਕੇ ਪੰਤਾਲੀ ਰੁਪਏ ਜਿਹੜਾ ਵਾ ਜ਼ੈਪਟੋ ਦਾ ਤੇ ਬਲਿੰਕਟਨ ਦਾ ਤੁਸੀਂ ਆਨਲਾਈਨ ਆਟਾ ਬੁੱਕ ਕਰਾ ਲਓ। ਅੱਜ ਵੇਖਿਆ ਤੇਈ ਰੁਪਏ ਦੋ ਫੁੱਟ ਗੰਨਾ ਵੀ ਦੇ ਰਹੇ ਆ। ਉਹਨੇ ਮੈਨੂੰ ਕੋਈ ਭਰਾ ਵਿਖਾ ਕੇ ਗਿਆ ਵੀ ਆ ਤੇਈ ਰੁਪਈਆ ਗੰਨੇ ਦਾ ਰੇਟ ਆ ਤੇ ਗੰਨਾ ਦੋ ਢਾਈ ਫੁੱਟ ਹੋਣਾ, ਸਾਨੂੰ ਬਈ ਗੰਨੇ ਦੇ ਪੈਸੇ ਨਹੀਂ ਦਿੰਦੇ। ਉਹ ਜਿਹੜਾ ਕਹਿੰਦੇ ਸੀ ਨਾ ਵੀ ਖੇਤੀ ਨੂੰ ਬਾਜ਼ਾਰ ਨਾਲ ਜੋੜਨਾ, ਐ ਜੋੜਨਾ ਵਾ ਵੀ ਸਾਥੋਂ ਲੈਣੀ ਚੀਜ਼ ਮੁਫਤ ਤੇ ਬਾਜ਼ਾਰ ਦੇ ਵਿੱਚ ਖਪਤਕਾਰ ਨੂੰ ਦਸ ਗੁਣਾ, ਪੰਜਾਹ ਗੁਣਾ, ਸੌ ਗੁਣਾ ਮਹਿੰਗੀ ਦੇਣੀ ਆ। ਇਹ ਕਹਿੰਦੇ ਖੇਤੀ ਨੂੰ ਬਾਜ਼ਾਰ ਨਾਲ ਜੋੜਨਾ। ਤੋ ਇਸ ਕਰਕੇ ਅਸੀਂ ਵੀ ਕਹਿੰਦੇ ਆ ਵੀ ਕੋਈ ਪਾਰਟੀ ਦੁਕਾਨਦਾਰਾਂ ਦੀ, ਰੇਹੜੀ ਫੜੀ ਵਾਲਿਆਂ ਦੀ, ਜਿਹੜੇ ਛੋਟੇ ਲਘੂ ਉਦਯੋਗ ਦੀ ਲੜਾਈ ਨਹੀਂ ਲੜਦੀ, ਕਿਸਾਨ ਮਜ਼ਦੂਰ ਲੜ ਰਹੇ ਆ। ਨੌਜਵਾਨਾਂ ਦੀ ਵੀ ਗੱਲ ਕਰਦੇ ਹੈਗੇ ਆ, ਬੇਰੁਜ਼ਗਾਰੀ ਆ, ਨਸ਼ਾ ਵਾ, ਕੱਲਾ ਆਪਣੀ ਨਹੀਂ ਗੱਲ ਕਰਦੀ। ਬੇਸ਼ੱਕ ਸਾਡਾ ਨੌਜਵਾਨ ਵੀ ਆ ਖੇਤਾਂ 'ਚ ਕੰਮ ਕਰਨ ਵਾਲਾ ਜਾਂ ਖੇਤੀ ਤੇ ਨਿਰਭਰ ਨੌਜਵਾਨ ਹੀ ਆ। ਮਜ਼ਦੂਰ ਦੀ ਗੱਲ ਵੀ ਕਰਦੇ ਆ, ਦੋ ਸੌ ਦਿਨ ਨਰੇਗਾ ਦੀ ਗੱਲ ਕਰ ਰਹੇ ਆ, ਕਰਜ਼ ਮੁਕਤ ਦੇ ਉੱਤੇ ਮਜ਼ਦੂਰ ਨੂੰ ਵੀ ਕਰਜ਼ਾ ਮੁਕਤ ਕਰਨ ਦੀ ਗੱਲ ਕਰਦੇ ਆ, ਸੱਠ ਸਾਲ ਤੋਂ ਬਾਅਦ ਜਿਹੜਾ ਖੇਤੀ 'ਚ ਮਜ਼ਦੂਰ ਆ ਉਹਦੀ ਪੈਨਸ਼ਨ ਦੀ ਗੱਲ ਕਰ ਰਹੇ ਆ, ਆਦੀਵਾਸੀ ਸਮਾਜ ਦੀ ਵੀ ਗੱਲ ਕਰ ਰਹੇ ਆ। ਤਾਂ ਕੁੱਲ ਮਿਲਾ ਕੇ ਅਸੀਂ ਸਮਾਜ ਦੀ ਲੜਾਈ ਲੜ ਰਹੇ ਆ। ਇਸ ਕਰਕੇ ਪੂਰੇ ਪੰਜਾਬੀ ਸਮਾਜ ਨੂੰ, ਦੇਸ਼ ਦੇ ਸਮਾਜ ਨੂੰ ਸਾਡਾ ਸਹਿਯੋਗ ਕਰਨਾ ਚਾਹੀਦਾ। ਤੀਹ ਚ ਉਹਨਾਂ ਕੀਤਾ ਵੀ ਹੈਗਾ। ਇਸ ਕਰਕੇ ਕਿੰਨਾ ਜਿੰਨਾ ਚਿਰ ਪੰਜਾਬੀਓ ਇੱਕ ਮੁੱਠ ਹੋ ਕੇ ਸੰਘਰਸ਼ ਨਾ ਕੀਤਾ, ਓਨਾ ਚਿਰ ਮੰਗਾਂ ਸ਼ਾਇਦ ਨਾ ਮੰਨੀਆਂ ਜਾਣ। ਬੇਸ਼ੱਕ ਗੱਲਬਾਤ ਦਾ ਸੱਦਾ ਆਇਆ ਹੈਗਾ। ਇਸ ਕਰਕੇ ਪੂਰੇ ਦੁਆਬੀਆਂ ਨੂੰ, ਠੀਕ ਆ, ਪੂਰੇ ਪੰਜਾਬ ਨੂੰ ਅਪੀਲ ਕਰਦਾ ਵੀ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ, ਇੱਕ ਟਰੈਕਟਰ ਟਰਾਲੀ ਇੰਨੇ ਪਿੰਡ ਚੋਂ ਲਿਆਉਣੀ, ਦਸ ਪੰਦਰਾਂ ਬੰਦੇ ਮੋਰਚੇ 'ਚ ਰੱਖਣੇ ਕੋਈ ਵੱਡੀ ਗੱਲ ਨਹੀਂ ਹੈਗੀ। ਇਹ ਅੱਜ ਦਾ ਸੱਦਾ ਦੇ ਰਹੇ ਆ। ਬਾਕੀ ਉੱਥੇ ਕੇਐਮਐਮ ਦੀ ਮੀਟਿੰਗ, ਦੋਵਾਂ ਫੋਰਮਾਂ ਦੀ ਮੀਟਿੰਗ ਕਰਨ ਤੋਂ ਬਾਅਦ ਅਗਲੇ ਪ੍ਰੋਗਰਾਮ ਵੀ ਤੁਹਾਡੇ ਸਾਹਮਣੇ ਰੱਖੇ ਜਾਣਗੇ। ਹੁਣ ਮੇਰੀ ਬੇਨਤੀ ਆ ਵੀ ਰਾਏ ਸਾਹਿਬ ਆਪਣੀ ਗੱਲ ਕਰ ਲੈਣਗੇ।
ਸੋ ਸਭ ਤੋਂ ਪਹਿਲੇ ਤਾਂ ਪ੍ਰੈਸ ਵਾਲੇ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਸ਼ੰਭੂ ਬਾਰਡਰ ਨੂੰ, ਖਨੌਰੀ ਬਾਰਡਰ ਨੂੰ, ਰਤਨਪੁਰਾ ਬਾਰਡਰ ਨੂੰ ਕਹਿ ਸਕਦੇ ਹਾਂ ਕਿ ਆਪਣੇ ਸੰਘਰਸ਼ ਨੂੰ ਤਿੱਖਾ ਕਰਨ ਵਾਸਤੇ ਇੱਕ ਵੱਡਾ ਜਥਾ ਮਾਝੇ ਦੇ ਵਿੱਚੋਂ ਅੰਮ੍ਰਿਤਸਰ ਸਾਹਿਬ ਤੋਂ ਚੱਲਿਆ, ਜਿਨ੍ਹਾਂ ਨੇ ਕੱਲ੍ਹ ਦੀ ਤਿਆਰੀ ਕੀਤੀ ਸੀ ਔਰ ਅੱਜ ਸਵੇਰੇ ਬਿਆਸ ਤੋਂ ਚਾਲੇ ਪਾਏ ਨੇ। ਸੋ ਪੰਧੇਰ ਸਾਹਿਬ ਸਾਡੇ ਕੋਲ ਇੱਥੇ ਦੁਆਬੇ ਦੇ ਵਿੱਚ ਇਸ ਵੇਲੇ ਆਪਾਂ ਜਲੰਧਰ ਔਰ ਫਗਵਾੜਾ ਦੇ ਗੱਭੇ ਬੈਠੇ ਆ। ਸੋ ਇੱਥੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਜਿਹੜਾ ਟਰਾਲੀਆਂ ਦਾ ਜਥਾ ਉਹ ਹੁਣੇ ਹੀ ਪ੍ਰਸ਼ਾਦਾ ਪਾਣੀ ਛਕ ਕੇ ਰਵਾਨਾ ਹੋਇਆ। ਹਲੇ ਪਿੱਛੋਂ ਵੀ ਆ ਰਹੀਆਂ ਨੇ ਟਰਾਲੀਆਂ ਬਹੁਤ ਸਾਰੀਆਂ। ਸੋ ਅਸੀਂ ਇਹ ਸਮਝਦੇ ਹਾਂ ਕਿ ਅੰਦੋਲਨ ਨੂੰ ਹੋਰ ਤਿੱਖਾ ਕਰਨ ਵਾਸਤੇ ਜਿਹੜੀ ਸਰਕਾਰ ਇਹ ਕਹਿ ਰਹੀ ਹੈ ਕਿ ਉੱਥੇ ਕੁਝ ਕੁ ਕਿਸਾਨ ਬੈਠੇ ਨੇ, ਇਹ ਸਰਕਾਰ ਨੂੰ ਚਿੱਟਾ ਚਾਨਣ ਕਰਨ ਵਾਸਤੇ, ਸੁੱਤੀ ਪਈ ਨੂੰ ਜਗਾਉਣ ਵਾਸਤੇ ਕਿ ਇਹ ਪੰਜਾਬ ਦੇ ਵਿੱਚੋਂ ਜਦੋਂ ਆਵਾਜ਼ ਦੇਵਾਂਗੇ ਤੇ ਕਿਸਾਨ ਆਪਣੇ ਹੱਕਾਂ ਲਈ ਇਵੇਂ ਟਰਾਲੀਆਂ ਜੋੜ ਕੇ, ਟਰੈਕਟਰ ਜੋੜ ਕੇ ਬਾਰਡਰਾਂ ਵੱਲ ਆਉਣਗੇ। ਸੋ ਸਰਕਾਰ ਜਲਦ ਤੋਂ ਜਲਦ ਜਿਹੜੀਆਂ ਸਾਡੀਆਂ ਮੰਗਾਂ ਨੇ, ਜਿਹੜਾ ਚਾਰਟਰ ਉਹਨਾਂ ਕੋਲ ਗਿਆ ਹੋਇਆ, ਉਹਦੇ ਤੁਰੰਤ ਹੱਲ ਕਰੇ, ਨਹੀਂ ਤਾਂ ਆਉਣ ਵਾਲਾ ਸਮਾਂ ਸੰਘਰਸ਼ ਦਾ ਆਰ ਪਾਰ ਦੀ ਲੜਾਈ ਹੋਏਗੀ, ਹੋਰ ਤਿੱਖਾ ਹੋਏਗਾ। ਤੇ ਦੁਆਬੇ ਦੇ ਵਿੱਚੋਂ ਕਿਉਂਕਿ ਹੁਣ ਗੰਨੇ ਦਾ ਸੀਜ਼ਨ ਚੱਲਦਾ ਪਿਆ, ਹੁਣ ਸੰਗਤਾਂ ਗੱਡੀਆਂ ਨਾਲ ਉੱਥੇ ਜਾ ਰਹੀਆਂ ਨੇ, ਅੱਜ ਵੀ ਬਹੁਤ ਸਾਰੀਆਂ ਗੱਡੀਆਂ ਨਾਲ ਕਾਫਲੇ ਤੇ ਜਾਣਗੀਆਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਸਲੇ ਆ ਥੋੜਾ ਜਿਹਾ ਗੰਨੇ ਦਾ, ਕਿਉਂਕਿ ਆ ਫਰਵਰੀ ਦੇ ਵਿੱਚ ਗੰਨਾ ਲਾਗੇ ਹੋ ਜਾਂਦਾ, ਤੇ ਫਿਰ ਇਹ ਤੋਂ ਵੀ ਵੱਡਾ ਕਾਫਲਾ ਟਰਾਲੀਆਂ ਦਾ ਸ਼ੰਭੂ ਬਾਰਡਰ ਨੂੰ ਕੂਚ ਕਰੇਗਾ। ਜਿੰਨਾ ਚਿਰ ਸਰਕਾਰ ਮੰਗਾਂ ਨਹੀਂ ਮੰਨਦੀ, ਇਹ ਸੰਘਰਸ਼ ਜਿਹੜਾ ਆ ਅੱਗੇ ਤੋਂ ਅੱਗੇ ਹੋਰ ਵਧੇਗਾ।